ਮੋਟਰਸਾਈਕਲ ਬੁਲਟ ਕਿੱਥੇ ਗਿਆ? ਮੈਂ ਸਾਲੇ ਅੰਦਰ ਲਾਇਆ ਆ, ਥੋੜਾ ਭਲਾ ਹੋ। ਹਾਂ, ਦੋਨੀ ਮਿਕਸ ਲੈ ਲਈ ਆਪਾਂ ਮਠਾਈ। ਹੋ ਗਿਆ, ਹੋ ਗਿਆ। ਖਿੱਚ ਲੈ, ਖਿੱਚ ਲੈ, ਚੱਲ ਇੱਧਰ ਚੱਲ, ਇੱਧਰ ਚੱਲ, ਇੱਧਰ ਚੱਲ। ਓ ਕੀ ਬਾਤ ਹੈ, ਕੀ ਬਾਤ ਹੈ। ਹਾਂਜੀ, welcome back to my YouTube channel ਤੇ ਕੀ ਹਾਲ ਚਾਲ, ਸਤਿ ਸ੍ਰੀ ਅਕਾਲ। I hope ਸਾਰੇ ਵਧੀਆ ਹੋਵੋਗੇ, ਹਮੇਸ਼ਾ ਵਧੀਆ ਹੀ ਰਹੋ। ਤੇ ਅੱਜ ਮੈਂ ਜਾ ਰਿਹਾ ਆਪਣੀ ਰਿਸ਼ਤੇਦਾਰੀ ਦੇ ਵਿੱਚ। ਮੇਰੀ ਨਾ ਬੂਆ ਬਿਮਾਰ ਆ ਬਹੁਤ ਜ਼ਿਆਦਾ, ਉਹਨੂੰ ਘਰੇ ਗਲੂਕੋਜ਼ ਲੱਗ ਰਹੇ ਆ, ਇਸ ਕਰਕੇ ਮੈਂ ਉਹਨਾਂ ਨੂੰ ਮਿਲਣ ਜਾਣਾ ਵਾ ਹਰਿਆਣਾ ਮਿਰਜ਼ਾਪੁਰ। ਬੁਲਟ ਨਹੀਂ ਲੈ ਕੇ ਜਾਣਾ, ਬੁਲਟ ਦੀ ਯਾਰ ਸਰਵਿਸ ਹੋਣ ਵਾਲੀ ਹੈ। ਬਾਕੀ ਦੇਖਦੇ ਉੱਧਰ ਜਾ ਕੇ ਕੀ ਸਲਾਹ ਬਣਦੀ ਹੈ। ਮੈਂ ਤਾਂ ਆਪਣੇ ਵਾਲਾ ਮੋਟਰਸਾਈਕਲ ਤਿਆਰ ਕਰ ਲਿਆ ਵਾ, ਚੈਨ ਨੂੰ ਤੇਲ ਵੀ ਦੇ ਲਿਆ, ਲੂਬ ਹੈ ਨਹੀਂ ਸੀ ਮੇਰੇ ਕੋਲ, ਖਤਮ ਹੋਇਆ ਵਾ, ਉਹ ਮੈਂ ਦੇਤਾ ਸੀਗਾ। ਰੈਡੀ ਕਰਕੇ ਮੋਟਰਸਾਈਕਲ ਖੜਾ ਲਿਆ ਵਾ, ਸਾਰਾ ਸਮਾਨ ਟੰਗਿਆ ਪਿਆ, ਬਸ ਤੋਰਨ ਲੱਗੇ ਵੀਡੀਓ ਤਿਆਰ ਕਰਨੀ ਸੀ, ਮੈਂ ਸ਼ੁਰੂ ਕਰਨੀ ਸੀਗੀ। ਬਾਈ ਜਿਨ੍ਹਾਂ ਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਭਈਆ ਵਲੌਗ ਚੈਨਲ ਆ ਮੇਰਾ, ਸਬਸਕ੍ਰਾਈਬ ਕਰ ਲਓ ਜਾ ਕੇ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਮੇਰੀ ਆਉਣ ਵਾਲੀ ਸਾਰੀ ਵੀਡੀਓ ਤੇ ਇਹ ਵੀਡੀਓ ਜਿਹੜੀ ਆਊਗੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ। ਠੀਕ ਹੈ ਜੀ। ਅੱਜ ਮੈਂ ਪੱਗ ਨਵੀਂ ਬੰਨੀ ਹੋਈ ਹੈ, ਦੇਖ ਦੱਸਿਓ ਕਿ ਕਿੱਦਾਂ ਦਾ ਸਟਾਈਲ ਜਿਹਾ ਲੱਗ ਰਿਹਾ ਵਾ, ਕਿਉਂਕਿ ਹਰ ਵਾਰੀ ਨਾ ਇਹ ਪੱਗ ਦਾ ਸਟਾਈਲ ਚੇਂਜ ਹੋ ਜਾਂਦਾ ਹੈ। ਫੁੱਲ ਵੈਲ ਆ, ਫੁੱਲ ਵੈਲ ਨਾ ਪੱਗ ਹਿੱਲ ਜਾਂਦੀ ਆ ਕੁਛ ਇਹੋ ਜਿਹਾ, ਮਤਲਬ ਔਨ ਫਲੈਸ਼ ਚੱਲ ਰਹੀ ਹੈ, ਸੌਰੀ। ਆਹ ਦੇਖੋ ਥੋੜ੍ਹੀ ਜਿਹੀ ਇੱਦਾਂ ਲੱਗ ਰਹੀ ਹੈ ਦੇਖਣੇ ਦੇ ਵਿੱਚ, ਠੀਕ ਹੈ। ਤੇ ਬਾਕੀ ਤੁਸੀਂ ਦੱਸਿਓ, ਠੀਕ ਹੈ ਜੀ। ਤੇ ਹੁਣ ਮੈਂ ਚੱਲਦਾ ਆ, ਜ਼ਿਆਦਾ ਟਾਈਮ ਨਾ ਖਰਾਬ ਕਰਾਂ। ਵੈਸੇ ਸਾਜਰੇ ਨਿਕਲਣਾ ਸੀਗਾ, ਟਾਈਮ ਜ਼ਿਆਦਾ ਹੋ ਗਿਆ, ਪਰ ਹੁਣ ਨਿਕਲਦਾ, ਤੁਹਾਨੂੰ ਰਸਤੇ 'ਚ ਦਿਖਾਊਂਗਾ ਕਿ ਜਿੱਥੇ ਜਿੱਥੇ ਵੀ ਖੜੂੰਗਾ ਤੁਹਾਨੂੰ ਦਿਖਾ ਦੂੰਗਾ। ਮੀਂਹ ਦਾ ਮੌਸਮ ਹੋਇਆ ਪਿਆ ਵਾ, ਬਾਕੀ ਪਤਾ ਕੁਛ ਨਹੀਂ। ਬਰਸਾਤੀ ਮੇਰੇ ਕੋਲ ਹੈ ਨਹੀਂ, ਜਿਹੜੀ ਹੈਗੀ ਸੀ ਉਹ ਖਰਾਬ ਹੋ ਗਈ। ਤੇ ਹੁਣ ਆਪਾਂ ਚੱਲਦੇ ਹਾਂ, ਚਲੋ ਟਾਈਮ ਨਾ ਖਰਾਬ ਕਰੀਏ, ਪਹਿਲਾਂ ਉੱਥੇ ਜਾ ਕੇ ਦੇਖਦੇ ਕੀ ਕਹਿੰਦੇ। ਮੋਟਰਸਾਈਕਲ ਬੁਲਟ ਕਿੱਥੇ ਗਿਆ? ਮੈਂ ਸਾਲੇ ਅੰਦਰ ਲਾਇਆ ਆ, ਥੋੜਾ ਭਲਾ ਹੋ ਜੇ। ਬਾਈ ਦੇਖੋ ਬੁਲਟ ਤਾਂ ਆਪਣਾ ਬਾਈ ਇੱਥੇ ਖੜਿਆ, ਠੀਕ ਆ, ਉਹਦੀ ਸਰਵਿਸ ਹੋਣ ਵਾਲੀ ਆ, ਆਪਾਂ ਲੈ ਕੇ ਨਹੀਂ ਜਾਣਾ, ਠੀਕ ਹੈ। ਤੇ ਆਪਣਾ ਮੋਟਰਸਾਈਕਲ ਬਾਹਰ ਖੜਿਆ, ਤੁਹਾਨੂੰ ਦੱਸਿਆ ਸੀ ਪਹਿਲਾਂ ਹੀ ਮੈਂ ਕਵਰ ਚੜਾਇਆ ਵਾ। ਬੀਬੀ ਹੋ ਗਈ ਰੈਡੀ। ਬੀਬੀ ਮੂੰਹ ਦਿਖਾਈ ਮਾੜਾ ਜਿਹਾ ਤੈਨੂੰ, ਐ ਤੇਰੀਆਂ ਘੋਰਾਂ। ਬੀਬੀ ਹੋਈ ਵੀ ਪੂਰੀ ਤਿਆਰ। ਬਾਈ ਇਹ ਮੇਰੀ ਸਾਸੂ ਮਾਂ ਆ ਯਾਰ, ਮੇਰੀ ਮਾਂ ਤੋਂ ਵੀ ਵੱਧ ਕੇ ਆ, ਠੀਕ ਆ। ਬਹੁਤ ਪਿਆਰ ਆ ਮੇਰਾ ਇਹਨਾਂ ਨਾਲ, ਮੇਰਾ ਬਥੇਰਾ ਸਾਥ ਦਿੱਤਾ ਇਹਨਾਂ ਨੇ। ਤੇ ਹੁਣ ਆਪਾਂ ਜ਼ਿਆਦਾ ਗੱਲਾਂ ਨਾ ਕਰੀਏ, ਹੁਣ ਆਪਾਂ ਚੱਲੀਏ ਮਿਰਜ਼ਾਪੁਰ।
ਕਿਆ ਸਾਥ ਦਿੱਤਾ? ਹਾਂ ਚੱਲ, ਕਿਆ ਸਾਥ ਦਿੱਤਾ?
ਚਲੋ ਚਲੋ ਫਿਰ, ਚਲੋ ਫਿਰ, ਠੀਕ ਆ ਜੀ। ਹੁਣ ਅੱਗੇ ਅੱਗੇ ਚੱਲਦੇ ਅਸੀਂ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ ਬਾਈ, ਜਿੱਥੇ ਜਿੱਥੇ ਰੁਕਿਆ ਸੀ ਅਚਾਨਕ ਤੁਹਾਨੂੰ ਦਿਖਾਉਂਦੇ ਰਵਾਂਗੇ, ਠੀਕ ਹੈ ਜੀ। ਚੰਗਾ ਫਿਰ ਚਲੋ।
ਆਹ ਲੈਣੀ ਆ, ਪੁੱਛੀ ਜਾਏ।
ਕਿਹੜੀ?
ਆਹੀ ਲੈ ਲਓ।
ਆਹ ਵਾਲੀ ਬਾਈ, ਆਹ ਕੀ ਰੇਟ ਹੈ? ਹਾਂ ਵੇ ਵਾਲੀ ਨਹੀਂ, ਮਲਾਈ ਵਾਲੀ ਨਹੀਂ, ਇਹ ਵਾਲੀ ਕਲਾਕੰਦ 400 ਰੁਪਏ। ਹਾਂ ਇਹ 400 ਥੋੜੇ ਰੇਟ ਤਾਂ ਸੱਚ ਲਿਖੇ ਹੋਏ ਆ ਯਾਰ, ਮੇਰਾ ਵੀ ਧਿਆਨ ਨਹੀਂ ਪਿਆ,
ਇਹ ਤਾਂ ਬੋਲਿਆ ਸੋਹਣਾ ਪਏ।
ਸਾਰੇ ਰੇਟ ਲਿਖੇ ਪਏ ਆ। ਕਿਹੜਾ ਲੈਣਾ? ਉਹ ਲੈਣੀ ਆ, ਉਹ ਲੈਣੀ, ਉਹ ਲੈਣੀ, ਉਹ ਲੈਣੀ, ਕਿਹੜੀ ਲੈਣੀ ਹੈ?
ਆਹੀ ਲੈ।
400-400 ਹੀ ਹੈ ਸਾਰੀ, 420 ਆ ਮਲਾਈ ਵਾਲੀ।
ਆ ਵੀ 400 ਦੀ ਆ।
ਹੈਂ? ਇਹ ਰੋਸਟਡ ਹੈ, ਰੋਸਟਡ ਹੈ।
ਇਹ ਵੀ 400 ਹੀ ਹੈ ਨਾ?
400 ਹੀ ਹੈ ਵੀ।
ਮਾੜੀ ਖਾ ਕੇ ਦੇਖ।
ਭਈਆ ਦਿਖਾਈ ਮਾੜੀ ਜੀ, ਟੇਸਟ ਕਰਾ। ਆਈ ਵਾਲੀ ਦੇਖ ਲਓ। ਹਾਂ ਹਾਂ ਹਾਂ, ਚੈੱਕ ਕਰਾ ਦੀ ਮਾੜੀ ਜੀ। ਆਹ ਰੋਸਟਡ ਹੈ, ਦੇਖੋ।
ਆ ਵੀ ਠੀਕ ਹੋ ਗਈ, ਠੀਕ ਹੈ।
ਕਰਾਉਣੀ ਇਹੀ ਕਲਾਕੰਦ ਕਰ ਦੋ ਭਾਜੀ, ਇਹ ਆ ਰਹਿਣ ਦੋ, ਕਲਾਕੰਦ ਹੀ ਕਰ।
ਇਹਦੇ ਨਾਲ ਦੀ ਇਹ ਵੀ, ਇਹ ਰੋਸਟਡ ਕਲਾਕੰਦ ਆ ਜੀ, ਇਹ ਕਲਾਕੰਦ ਕੱਲੀ ਆ।
ਹੈ ਉਹੀ ਹੈ ਨਾ?
ਹੈ ਉਹੀ ਚੀਜ਼ ਹੈ, ਬਸ ਮਾੜਾ ਮੋਟਾ ਫਰਕ ਹੋਊਗਾ, 19 21 ਦਾ ਫਰਕ ਆ ਬਸ, ਹੋਰ ਕੋਈ ਫਰਕ ਨਹੀਂ ਹੈ।
ਸਵਾਦ ਉਹਦਾ ਵਧੀਆ ਹੋਊਗਾ ਜਿਹੜਾ ਪਹਿਲਾਂ ਤੁਸੀਂ ਕਿਹੜੀ ਪਾਣੀ ਤੁਸੀਂ ਦੱਸ ਦਿਓ।
ਨਾ ਹੀ ਪਰ ਚਿੱਟੀ।
ਕਲਰ ਚਿੱਟੀ।
ਬਸ ਠੀਕ ਆ ਫਿਰ। ਹੁਣ ਬਾਈ ਆਹ ਲੈ ਰਹੇ ਆ, ਆਹ ਦੋਨੇ ਮਿਕਸ। ਲਓ ਵੀ ਵੀਰਿਓ, ਲੈ ਲਈ ਆਪਾਂ ਮਠਾਈ, ਹੁਣ ਨਿਕਲੀਏ ਬਸ। ਹਾਂਜੀ ਵੀਰਿਓ, ਲਓ ਜੀ ਪਹੁੰਚ ਗਏ ਆਪਾਂ, ਦੇਖ ਲਓ ਇੱਥੇ ਡੇਰਾ ਬਸੀ। ਬਰਵਾਲਾ ਰਹਿ ਗਿਆ 10 ਕਿਲੋਮੀਟਰ ਬਸ, ਅੱਗੇ ਆਪਾਂ ਜਾਣਾ, ਬਰਵਾਲੇ ਤੋਂ ਮੁੜਨਾ ਹੋਇਆ ਆਪਾਂ। ਜਾ ਰਿਹਾ ਬੰਦਾ ਸਾਈਕਲ ਸਾਈਡ ਕਰਦਾ ਹੋਇਆ, ਵਧੀਆ ਲੱਗ ਰਿਹਾ ਨਾ? ਉਹ ਫੋਨ ਦੇਖ ਰਿਹਾ, ਫੋਨ ਦੇਖਣ ਲੱਗਿਆ। 35 ਸਪੀਡ ਤੇ ਚੱਲ ਰਿਹਾ, 35 ਸਪੀਡ ਤੇ ਚੱਲ ਰਿਹਾ ਸਾਈਕਲ। ਹਾਂਜੀ ਮਿੱਤਰੋ, ਪਹੁੰਚ ਗਏ ਯਾਰ ਆਪਾਂ ਪਿੰਡ ਦੇ ਬਾਹਰ ਹੀ ਆ ਇਸ ਟਾਈਮ ਹਜੇ। ਕੇਲੇ ਲੈ ਰਿਹਾ ਸੀ, ਆ ਦੇਖ ਬਾਈ ਕੇਲੇ ਲਏ ਆ ਮੈਂ, ਦਰਜਨ ਲੈ ਲਈਏ, ਇੱਕ ਦਰਜਨ ਹੋਰ ਲੈਣੀ ਆ ਬਾਈ, ਦੇਖਦੇ ਆ ਬਾਈ। ਇੱਕ ਦਰਜਨ ਹੋਰ ਦੇ ਦੀ ਵੀਰੇ, ਸਾਫ ਜੀ ਕੱਢਦੀ ਯਾਰ ਕੋਈ। ਘਰੇ ਭੂਆ ਘਰੇ ਪਹੁੰਚ ਗਏ ਆ ਤੇ ਹੁਣੇ ਹੁਣੇ ਹਜੇ ਮੋਟਰਸਾਈਕਲ ਖੜਾਇਆ ਮੈਂ ਲਾ ਕੇ ਕਵਰ ਕੁਬਰ ਜਿਹਾ, ਮੈਂ ਕਿਹਾ ਪਹਿਲਾਂ ਗੱਲ ਕਰ ਲਈਏ ਤੁਹਾਡੇ ਨਾਲ। ਭੂਆ ਹੈਗੀ ਯਾਰ ਖਾਸੀ ਬਿਮਾਰ, ਤੇ ਅੰਦਰ ਜਾ ਕੇ ਦੇਖਦੇ ਆ, ਜੇ ਇੱਕ ਅੱਧੀ ਫੋਟੋ ਖਿੱਚੀ ਤਾਂ ਫੋਟੋ ਮੈਂ ਤੁਹਾਨੂੰ ਨਾਲ ਪਾ ਦੂੰਗਾ, ਨਹੀਂ ਤਾਂ ਦੇਖਦਾ ਜਾਂ ਵੀਡੀਓ ਬਣਾ ਲੂੰਗਾ, ਹੈਨਾ। ਚਲੋ ਦੇਖਦੇ ਆ, ਬਾਕੀ ਅੰਦਰ ਜਾ ਕੇ ਦੇਖਦੇ ਆ, ਪਤਾ ਲੈਣ ਲਈ ਆਏ ਆ, ਬਹੁਤ ਖਾਸੀ ਬਿਮਾਰ ਆ ਯਾਰ। ਕਾਲੂ ਸੋ ਸੋਹਣੀ, ਉਹ ਮੂੰਹ ਤਾਂ ਦਿਖਾ ਦੇ ਬੁੱਗਾ ਇੱਧਰ, ਉਹ ਬੁੱਗਾ ਦਿਖਾ ਦੇ ਕਾਲੂ। ਨਾ ਬਈ, ਹੁਣ ਚੀਜੀ ਵੱਲ ਧਿਆਨ ਆ, ਹੁਣ ਇੱਥੇ ਚੀਜ਼ ਪਈ ਹੈ, ਚੀਜ਼ ਵੱਲ ਧਿਆਨ ਆ ਇਹਦਾ। ਹੈ ਕਾਲੂ, ਚੀਜੀ ਭਾਲਦਾ ਹੈ? ਕਾਲੇ ਚੀਜੀ ਭਾਲਦਾ। ਹੂੰ ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਹੁਣ ਹੁਣ ਖਿੱਚ ਲੈ, ਲਾ ਲਾ ਜ਼ੋਰ, ਲਾ ਲਾ ਜ਼ੋਰ, ਹੈ ਲਾ ਲਾ ਜ਼ੋਰ। ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ। ਹਾਂ ਇਧਰੋਂ ਚੱਲ ਫੇਰ ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ, ਖਿੱਚ ਲੈ ਫੁੱਫੜ ਜੀ, ਖਿੱਚ ਲੈ, ਖਿੱਚ ਲੈ। ਲੈ ਇੱਧਰ ਚੱਲ ਫੁੱਫੜ ਜੀ ਕੋਲ ਚੱਲ, ਚੱਲ ਇੱਧਰ ਚੱਲ, ਇੱਧਰ ਚੱਲ, ਇੱਧਰ ਚੱਲ। ਓ ਕੀ ਬਾਤ ਹੈ, ਕੀ ਬਾਤ ਹੈ। ਹੈ ਹੈ ਲਾ ਲਾ ਜ਼ੋਰ, ਲਾ ਜ਼ੋਰ, ਲਾ ਜ਼ੋਰ। ਹੈ ਦੇਖ ਲਾ ਖੇਡਦਾ।
ਕੀ ਬਾਤ ਹੈ।
ਅੱਛਾ ਹਰੀ, ਛੋੜ, ਛੋੜ ਦੇ, ਛੋੜ ਦੇ,
ਦੰਦੀਆਂ ਟੁੱਟ ਜਾਣੀਆਂ ਤੇਰੀਆਂ।
ਛੋੜ ਦੇ, ਛੋੜ, ਛੋੜ ਦੇ, ਛੋੜ ਦੇ। ਚੱਕ ਕੇ ਲਈ ਫਿਰ ਮੈਂ ਤੈਨੂੰ ਦੱਸਾਂ।
ਹਾਂ।
ਚੱਕ ਕੇ ਲਈ, ਚੱਕ ਕੇ ਲਈ, ਚੱਲ ਉਹ ਉੱਥੇ ਗਿਰੂੰਗਾ।
ਬਹੁਤ ਖਰਾਬ ਆ ਇਹ, ਬਹੁਤ ਖਰਾਬ ਆ। ਕਿਆ
ਹਾਂ, ਜ਼ੋਰ ਲਾ ਲੈ, ਛਡਾ ਨਹੀਂ। ਫੇਰ ਖਾ ਲੂਗਾ, ਫਿਰ ਉਹ ਵੀ ਖਾ ਲੂਗਾ ਚੱਕ ਕੇ ਆਪਣੇ ਆਪ।
ਹੋ ਗਿਆ, ਹੋ ਗਿਆ, ਹੋ ਗਿਆ। ਚੱਕ ਕੇ ਲਿਆ, ਚੱਕ ਕੇ ਲਿਆ, ਲਿਆ। ਫੇਰ ਸੁੱਟਦਾ ਮੈਂ, ਫੇਰ ਸੁੱਟਦਾ, ਫੇਰ ਸੁੱਟਦਾ, ਫੇਰ ਸੁੱਟਦਾ ਮੈਂ, ਉਹ ਫੇਰ ਸੁੱਟਦਾ ਮਾਮਾ, ਮਾਮਾ ਮੈਂ ਫੇਰ ਸੁੱਟਦਾ ਨਾ। ਹੁਣ ਖੇਡੂਗਾ, ਪਹਿਲਾਂ ਉੱਥੇ ਜਾ ਕੇ ਰੱਖੂਗਾ, ਫੇਰ ਰੱਖੂਗਾ ਲੈ ਜਾ ਕੇ। ਰੱਖ ਦੇ ਹੁਣ ਇੱਥੇ, ਇੱਥੇ ਰੱਖ ਕੇ ਬਹਿ ਜਾ, ਬਹਿ ਜਾ, ਬਹਿ ਜਾ।
ਉਰੇ ਲੈ।
ਖੇਡਦਾ ਦੇਖੀ, ਐਨ ਪੂਰੇ ਖੇਡਣ ਦੇ ਮੂਡ 'ਚ ਆ ਕਿ ਮੇਰੇ ਨਾਲ ਕੋਈ ਨਾ ਕੋਈ ਖੇਡੇ। ਅੰਦਰ ਲੈ ਕੇ ਜਾਣਾ ਇਹਨੇ, ਕੋਈ ਬਾਰੀ ਨਹੀਂ ਖੁੱਲਦੀ। ਇੱਥੇ ਐ ਐ ਐ ਇੱਥੇ। ਅੱਛਾ ਫੇਰ ਸੁੱਟਾਂ, ਚੱਲ ਫੇਰ ਚੱਲ, ਰੁਕ ਜਾ, ਰੁਕ ਜਾ, ਰੁਕ ਜਾ, ਮੈਨੂੰ ਦੇ ਦੇ, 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 ਮੈਨੂੰ ਦੇ ਦੇ। ਨਹੀਂ ਦੇਣਾ ਹਜੇ, ਮੂਡ ਨਹੀਂ ਹੈ। ਜੀ ਵੀਰਿਓ, ਆ ਗਏ ਸੀ ਘਰੇ ਸ਼ਾਮੀ, ਉੱਥੋਂ ਤੁਰੇ ਸੀ 5:30 6 ਵਜੇ ਤੁਰੇ ਸੀਗੇ ਤੇ ਟਾਈਮ ਨਾਲ ਪਹੁੰਚ ਗਏ ਘਰੇ। ਤੇ ਹੁਣੇ ਹੁਣੇ ਅਜੇ ਮੈਂ ਆਇਆ ਹੀ ਆ। ਨਾਲੇ ਤਾਂ ਪੱਖਾ ਵੀ ਲੈ ਆਇਆ, ਹੁਣ ਇੱਥੇ ਪੱਖਾ ਟੰਗ ਦੇਣਾ ਤੇ ਆਪਣਾ ਥੋੜ੍ਹਾ ਜਿਹਾ ਸਮਾਨ ਵੀ ਲੈ ਆਇਆ ਮੈਂ ਅੰਦਰ। ਹੁਣੇ ਹੁਣੇ ਮੈਂ ਪਹੁੰਚਿਆ ਸੀ ਘਰੇ, ਆ ਗਿਆ ਸੀਗਾ, ਮੋਟਰਸਾਈਕਲ ਖੜਾਇਆ ਤੇ ਜਦ ਅੰਦਰ ਆਇਆ ਤੇ ਮੈਂ ਕਿਹਾ ਯਾਰ ਦੇਖੀਏ ਤੇ ਵੀਡੀਓ the and ਤਾਂ ਕਰ ਲਓ ਯਾਰ। ਮੈਂ ਪਤਾ ਭੂਆ ਜੀ, ਤੁਸੀਂ ਦੇਖਿਆ ਹੋਣਾ ਮੇਰੀ ਵੀਡੀਓ ਦੇ ਵਿੱਚ, ਭੂਆ ਜੀ ਮੈਂ ਤੁਹਾਨੂੰ ਦਿਖਾਏ ਨਹੀਂ ਹੈਗੇ। ਮੈਂ ਪਤਾ ਕਿਉਂ ਨਹੀਂ ਬਣਾਈ ਵੀਡੀਓ ਉਹਨਾਂ ਦੀ? ਤਾਂ ਨਹੀਂ ਬਣਾਈ ਹੈਗੀ ਯਾਰ, ਅਗਲਾ ਕਹਿੰਦਾ ਕਿ ਖੌਰੇ ਮੈਂ ਕਿੰਨੀ ਕੁ ਬਿਮਾਰ ਆ ਜਿਹੜੀ ਮੇਰੀ ਵੀਡੀਓ ਬਣਾ ਰਿਹਾ ਹਨਾ। ਅਗਲੇ ਦਿਮਾਗ 'ਚ ਗਲਤ ਗਲਤ ਥਾਟ ਆਉਂਦੇ ਆ। ਇਸ ਕਰਕੇ ਯਾਰ ਮੈਂ ਆਹ ਗੱਲਾਂ ਸੋਚ ਕੇ ਤੇ ਮੈਂ ਨਹੀਂ ਬਣਾਈ ਵੀਡੀਓ। ਤੇ ਹੋਰ ਕੁਛ ਨਹੀਂ, ਬਸ ਆਹੀ ਗੱਲ ਕਹਿਣੀ ਸੀ ਮੈਂ। ਹੁਣ ਹੋਪ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਣੀ ਹੈ। ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰਿਓ। ਮਿਲਦੇ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ ਬਾਏ।